ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ। ਤੇ ਅੱਜ ਆਪਾਂ ਬਲੌਗ ਵਿੱਚ ਦੋ ਗੱਡੀਆਂ ਟਰੱਕ ਜਾਨਵਰਾਂ ਦਾ ਭਰ ਕੇ ਲਿਆਏ ਹਾਂ। ਤੁਹਾਡੇ ਪਿਆਰ ਦੇ ਸਿਰ ਤੇ, ਤੁਹਾਡੇ ਮਿਲ ਰਹੇ ਬਹੁਤ ਚੰਗੇ ਰਿਸਪੌਂਸ ਦੇ ਸਿਰ ਤੇ, ਤੁਸੀਂ ਪਿਆਰ ਹੀ ਇੰਨਾ ਚੰਗਾ ਦੇ ਰਹੇ ਹੋ, ਇਸ ਲਈ ਦੋ ਗੱਡੀਆਂ ਮਾਲ ਦੀਆਂ ਭਰ ਲਿਆਂਦੀਆਂ ਵੀ ਭਾਅ ਸਿਰ ਤੁਹਾਨੂੰ ਮਾਲ ਮਿਲਦਾ ਰਹੇ। ਸੋ ਦੋਸਤੋ, ਸਾਰਾ ਬਲੌਗ ਦੇਖਿਓ, ਜਿਹੜਾ ਵੀ ਤੁਹਾਡੇ ਜਾਨਵਰ ਪਸੰਦ ਆਉਂਦਾ ਹੋਇਆ ਤਾਂ ਉਹਦਾ ਸਕਰੀਨਸ਼ਾਟ ਲੈ ਲਿਓ ਤੇ ਫੋਟੋਆਂ ਖਿੱਚ ਖਿੱਚ ਪਾਈ ਚੱਲਿਓ ਵੀ ਇਹਦੀ ਡਿਟੇਲ ਦੱਸ ਦਿਓ ਹਨਾ ਮੋਟੀ ਮੋਟੀ। ਹੁਣ ਸਾਰੇ ਬਲੌਗ ਵਿੱਚ ਤਾਂ ਜਲਦੀ ਜਲਦੀ ਲੈਂਦੇ ਆ। ਤੋਂ ਦੋਸਤੋ, ਮੈਂ ਪਹਿਲਾਂ ਦੱਸਦਾ, ਇਹ ਬਸ਼ੀਰਾ ਜੀ, ਜਿਹੜੀ ਪਹਿਲਾਂ ਉਤਰੀ ਉਹ ਬਸ਼ੀਰੀ ਆ, ਆਹ ਬਸ਼ੀਰਾ। ਸੋ ਕੋਈ ਕਨਫਿਊਜ਼ਨ ਨਾ ਹੋਵੇ ਤਾਂ ਨਾਲ ਦੀ ਨਾਲ ਤੁਹਾਨੂੰ ਦੱਸੀ ਚੱਲਾਂਗੇ। ਬਾਕੀ ਮਾਰਕਾ ਮੂਰਕਾ ਦੇਖੀ ਚੱਲਿਓ, ਸਕਰੀਨਸ਼ਾਟ ਦੱਸ ਦਿਓ ਤੇ ਆਪਾਂ ਸਾਰੀ ਡਿਟੇਲ ਤੁਹਾਨੂੰ ਦੇਈ ਚੱਲਾਂਗੇ। ਤੇ ਹੌਲੀ ਹੌਲੀ ਰੋਜ਼ ਟਰਾਈ ਕਰਾਂਗੇ ਵੀ ਰੋਜ਼ ਦੋ ਵੀਡੀਓ ਤਾਂ ਘੱਟੋ ਘੱਟ ਆਪਾਂ ਤੁਹਾਡੇ ਲਈ ਲਿਆਈਏ, ਤਾਂ ਜੋ ਤੇ ਜੇ ਕਿਸੇ ਭਰਾ ਦੇ ਫਿੱਟ ਆਉਂਦੇ ਹੋਏ ਜਾਨਵਰ ਲੈਣ ਦਾ ਸ਼ੌਕੀਨ ਹੋਇਆ, ਉਹ ਫਾਰਮ 'ਤੇ ਗੇੜਾ ਮਾਰ ਲਓ। ਦੋਸਤੋ, ਤੁਹਾਨੂੰ ਪਤਾ 20-25 ਜਾਨਵਰ ਪਹਿਲਾਂ ਵੀ ਖੜ੍ਹੇ ਸੀ ਤੇ 20-22 ਅੱਜ ਨਵੇਂ ਹੋਰ ਆ ਗਏ। ਮੰਨ ਲਓ 40 ਦੇ ਆਸ-ਪਾਸ ਜਾਨਵਰ ਖੜ੍ਹੇ ਆ ਤੇ ਬਾਬਾ ਰੱਖੇ ਸੁੱਖ ਛੇਤੀ ਇੱਕ ਆਪਾਂ ਘਰੇ ਫੇਰ ਮਿੰਨੀ ਮੰਡੀ ਲਾਵਾਂਗੇ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਆਪਾਂ ਨੂੰ ਦੁਬਾਰਾ ਮਿੰਨੀ ਮੰਡੀ ਲਾਉਣੀ ਚਾਹੀਦੀ ਹੈ ਜਾਂ ਨਹੀਂ। ਜਿਵੇਂ ਤੁਹਾਡਾ ਜ਼ਿਆਦਾ ਰਿਸਪੌਂਸ ਹੋਇਆ, ਆਪਾਂ ਉੱਦਾਂ ਹੀ ਕਰਾਂਗੇ। ਸੋ ਦੋਸਤੋ, ਆਜੋ ਵੱਧਦੇ ਹਾਂ ਵੀਡੀਓ ਵੱਲ। ਬੇਨਤੀ ਉਹੀ ਆ ਵੀ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਿਓ, ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਪਿਆਰ ਦਿੰਦੇ ਰਹੋ। ਦੋਸਤੋ, ਇਹ ਹੈਗੀ ਆ ਮੱਥੇ ਪਟੇ ਦੀ ਘੋੜੀ, ਗੱਭਣ ਆ। ਮੈਨੂੰ ਹੁਣ ਪਰਫੈਕਟ ਪੂਰਾ ਯਾਦ ਨਹੀਂ ਕਿੰਨੇ ਟਾਈਮ ਦੀ ਗੱਭਣ ਆ। ਸਾਰੀ ਡਿਟੇਲ ਮੈਨੂੰ ਤੁਸੀਂ ਫੋਨ 'ਤੇ ਲਈ ਚੱਲਿਓ, ਕਿਉਂ ਜਾਨਵਰ ਆਏ ਨਵੇਂ ਤੇ ਬਾਹਲਿਆਂ ਵਿੱਚ ਮੈਨੂੰ ਵੀ ਨਹੀਂ ਪਤਾ, ਫਾਦਰ ਸਾਹਿਬ ਲਿਆਏ ਆ। ਤੇ ਆਹ ਦੋ ਦੰਦ ਬਸ਼ੀਰੀ ਆ, ਕੱਦ ਬਹੁਤ ਆ, ਹਜੇ ਦੋ ਦੰਦ ਲੱਗੀ ਆ ਬਸ਼ੀਰੀ, ਤੁਸੀਂ ਆਪ ਹੀ ਦੇਖ ਲੈਣੇ। ਇਹਦੇ ਮੱਥੇ ਫੁੱਲ ਆ ਦੋਸਤੋ, ਤੇ ਹਾਈਟ ਹੂਈਟ ਕੱਦ ਵਧੀਆ ਚੰਗੀ ਹੈ, ਸੁਨੱਖੀ ਹੈ ਬੱਚੀ, ਕੰਨ ਕੁੰਨ ਦੀ ਵੀ ਚੰਗੀ ਆ। ਤੇ ਸਾਰੀ ਤੁਹਾਨੂੰ ਲਾ ਕੇ ਤੇ ਮੈਂ ਟਰਾਈ ਕਰੂੰ ਸ਼ਾਮ ਨੂੰ ਜੇ ਟਾਈਮ ਲੱਗਿਆ ਤਾਂ ਸ਼ਾਮ ਨੂੰ ਇੱਕ ਵਾਰ ਫਾਰਮ 'ਤੇ ਖੜ੍ਹਿਆਂ ਦਾ ਵੀ ਬਲੌਗ ਪਾਇਆ ਜਾਵੇ, ਕਿਉਂ ਉਤਰਦਿਆਂ ਤੋਂ ਜ਼ਿਆਦਾ ਚੰਗੀ ਤਰ੍ਹਾਂ ਜਾਨਵਰ ਨਹੀਂ ਦਿਖਦਾ। ਤੇ ਬਾਕੀ ਜੇ ਦੋਸਤੋ ਤੁਹਾਡਾ ਟਾਈਮ ਲੱਗਿਆ ਤੁਸੀਂ ਆਪ ਸਾਹਮਣੇ ਆ ਕੇ ਆਪਦੀਆਂ ਅੱਖਾਂ ਨਾਲ ਹੀ ਦੇਖ ਲਓ ਤਾਂ ਜ਼ਿਆਦਾ ਬੈਸਟ ਰਹੂ, ਕਿਉਂ ਜੋ ਚੀਜ਼ ਆਪਾਂ ਅੱਖਾਂ ਨਾਲ ਦੇਖ ਲਈ ਉਹ ਵੀਡੀਓ 'ਚ ਕੈਦ ਨਹੀਂ ਹੁੰਦੀ। ਤੇ ਬਾਕੀ ਸਾਰੇ ਜਿਹੜੇ ਜਾਨਵਰ ਆਏ ਆ ਦੋਸਤੋ, ਤਕਰੀਬਨ ਮਾਰਵਾੜੀ ਆਏ ਆ ਤੇ ਵਿੱਚ ਇੱਕ ਦੋ ਚੰਬੀਆਂ ਘੋੜੀਆਂ ਵੀ ਆ, ਹਾਈਟ ਵਾਲੀਆਂ ਘੋੜੀਆਂ ਵੀ ਆ। ਸੋ ਵੀਡੀਓ ਨਾਲ ਪੂਰੀ ਤਰ੍ਹਾਂ ਜੁੜੇ ਰਹੋ ਤਾਂ ਜੋ ਤੁਹਾਨੂੰ ਸਾਰੀ ਡਿਟੇਲ ਮਿਲ ਜੇ। ਸਾਰੇ ਜਾਨਵਰ ਦੇਖ ਲਓ, ਹਾਈਟ ਹੂਈਟ ਬਹੁਤ ਚੰਗੀ ਆ ਬਸ਼ੀਰੀ ਦੀ ਦੋਸਤੋ ਜਿਹੜੀ ਆ ਉਤਰੀ ਆ। ਉਸ ਤੋਂ ਬਾਅਦ ਆ ਗਈ ਇੱਕ ਆ ਹੋਰ ਬਸ਼ੀਰੀ ਆ ਮੇਰੇ ਹਿਸਾਬ ਨਾਲ, ਤਿੰਨ ਪੈਰ ਚਿੱਟੇ ਜੀ ਇਹਦੇ, ਮੱਥੇ ਤੇ ਪਟਾ।
ਤਿੰਨ ਪੈਰ ਚਿੱਟੇ ਆ। ਲੈਂਥ ਲੁੰਥ ਦੀ ਚੰਗੀ ਆ, ਸਾਈਨ ਵੀ ਸੋਹਣੀ ਆ। ਤੇ ਇੱਕ ਇਹ ਘੋੜੀ ਹੈ ਦੋਸਤੋ, ਕੰਨ ਕੁੰਨ ਬਹੁਤ ਜ਼ਿਆਦਾ ਕੁੰਡੀ ਵਾਲਾ, 59 ਇੰਚ ਘੋੜੀ ਦੀ ਹਾਈਟ ਆ। ਪੈੜੇ ਪੂੜੇ ਲਾਏ ਹੋਏ ਆ, ਪੈੜਾ ਰਹਿ ਗਿਆ ਖੋਲ੍ਹਣ ਵਾਲਾ, ਪੈੜਾ ਖੋਲ੍ਹਦੇ ਆ। ਤੇ ਫਾਰਮ ਤੇ ਆਪਣੇ ਇਹਨਾਂ ਤੋਂ ਇਲਾਵਾ ਨੁਕਰੀਆਂ ਦੋ ਘੋੜੀਆਂ ਹੋਰ ਖੜ੍ਹੀਆਂ ਦੋਸਤੋ। ਕਈ ਵੀਰਾਂ ਦੇ ਫੋਨ ਆਉਂਦੇ ਹੁੰਦੇ ਨੇ ਨੁਕਰੇ ਜਾਨਵਰ। ਇੱਕ ਤਾਂ ਘੋੜੀ ਆਪਣੇ ਕੋਲ 63 ਇੰਚ ਦੀ ਨੁਕਰੀ ਖੜ੍ਹੀ ਆ ਤੇ ਇੱਕ 60 ਕੁ ਇੰਚ ਦੀ ਨੁਕਰੀ ਖੜ੍ਹੀ ਆ। ਸੋ ਜਿਹੜੇ ਨੁਕਰੀ ਲੈਣ ਦੇ ਚਾਹਵਾਨ ਹੋਏ ਤਾਂ ਉਹ ਦੇਖ ਸਕਦੇ ਆ। ਤੇ ਹਾਈਟ ਵਾਲੀ ਨੀਲੀ ਘੋੜੀ ਵੀ ਖੜ੍ਹੀ ਆ, ਇੱਕ ਨੀਲੀ ਚੰਬਿਆਂ 'ਚ ਆ ਜਾਂਦੀ ਆ। ਨੀਲੀ ਬਸ਼ੇਰੀ ਖੜ੍ਹੀ ਹੈ ਇੱਕ ਨੀਲੀ ਘੋੜੀ, ਜਿਹੜੀ ਉਹ ਮਗਰ ਘੋੜੀ ਖੜ੍ਹੀ ਉਹ ਨੀਲੀ ਹਾਈਟ ਵਾਲੀ ਹੈ ਦੋਸਤੋ। 63 ਤੋਂ ਬਾਹਰ ਹਾਈਟ ਆ, ਬਾਡੀ ਬੁੱਡੀ ਲੈਂਥ ਹੋਈ, ਹੱਡ ਪੈਰ ਦੀ ਖੁੱਲ੍ਹੀ ਬਹੁਤ ਖਾਲੀ ਆ ਘੋੜੀ। ਤੁਸੀਂ ਆਪਦੇ ਮਨਪਸੰਦੀ ਘੋੜੇ ਤੋਂ ਭਰਾ ਵੀ ਸਕਦੇ ਆ। ਤੇ ਇਹ ਵਛੇਰੀ ਨਕੰਦ ਆ ਨੀਲੀ। ਉਹਨਾਂ ਮਾਲ ਵਿੱਚ ਦੋ ਤਿੰਨ ਵਛੇਰੀਆਂ ਨੀਲੀਆਂ ਚੰਬੀਆਂ ਵੀ ਆਈਆਂ ਤੇ ਘੋੜੀਆਂ ਆਈਆਂ ਨੀਲੀਆਂ ਮਾਰਵਾੜੀ। ਮੰਨ ਲਓ ਵੀ 20-22 ਜਿਹੜੇ ਜਾਨਵਰ ਆਏ ਸਾਰੇ ਮਾਰਵਾੜੀ ਤੇ ਨੀਲੇ ਆਏ ਆ ਜ਼ਿਆਦਾਤਰ। ਉਹਨਾਂ ਚੋਂ ਕਮੈਤ ਘੋੜੀ ਇੱਕ ਗੱਭਣ। ਤੇ ਆਪਾਂ ਜਿਵੇਂ ਜਿਵੇਂ ਆਈ ਚੱਲੂ ਜਾਨਵਰ ਨਾਲ ਦੀ ਨਾਲ ਡਿਟੇਲ ਦੇਈ ਜਾਣੇ, ਕਿਉਂ ਬਾਹਲਾ ਆਪਾਂ ਦੱਸਤਾ ਤੁਸੀਂ ਵੀ ਕਨਫਿਊਜ਼ ਹੋ ਜਾਣਾ, ਨਾ ਤੁਹਾਨੂੰ ਪਤਾ ਚੱਲਣਾ, ਤੇ ਨਾਲ ਦੀ ਨਾਲ ਹੀ ਆਪਾਂ ਡਿਟੇਲ ਦੇਈ ਜਾਂਦੇ ਹਾਂ ਦੋਸਤੋ। ਮੈਂ ਤਾਂ ਨਹੀਂ ਚੱਜ ਨਾਲ ਹਜੇ ਸਾਰੀ ਡਿਟੇਲ ਦੱਸਦਾ, ਕਿਉਂ ਅੱਜ ਹੀ ਉਤਰੇ ਆ ਜਾਨਵਰ, ਤਾਂ ਸਾਰਿਆਂ ਦੀ ਡਿਟੇਲ ਹਜੇ ਪ੍ਰੋਪਰ ਮੈਨੂੰ ਵੀ ਨਹੀਂ ਪਤਾ। ਆਹ ਦੇਖੋ ਨੀਲੀ ਵਛੇਰੀ ਕਿੰਨੀ ਚੰਗੀ ਵਛੇਰੀ ਹੈ, ਦੋ ਪੈਰ ਮਗਰਲੇ ਚਿੱਟੇ, ਇੱਕ ਮੂਹਰਲਾ ਚਿੱਟਾ ਥੋੜ੍ਹਾ ਜਿਹਾ, ਤੇ ਨਕੰਦ ਵਛੇਰੀ ਹੈ ਦੋਸਤੋ। ਤੇ ਉਹ ਵੱਡੀ ਘੋੜੀ ਗਈ ਉੱਤਰ ਤੇ ਉਹਦੇ ਵਾਲੀ ਵੀਡੀਓ ਨਹੀਂ ਚੱਲੀ। ਇੱਕ ਦੋ ਘੋੜੀਆਂ ਹੋਰ ਸੀ, ਉਹ ਵੀਡੀਓ ਸਕਿੱਪ ਹੋ ਗਈ। ਤੇ ਹੁਣ ਆਹ ਚਾਰ ਘੋੜੀਆਂ, ਦੋ ਤੇਲੀਆਂ ਦੋ ਕਾਲੀਆਂ। ਇਹਦੇ ਹੈਗੇ ਜੀ ਚਾਰ ਪੈਰ ਚਿੱਟੇ, ਪੰਜ ਕਲਿਆਣ ਘੋੜੀ ਆ, ਰੰਗ ਕਮੈਤ, ਚਾਰ ਪੈਰ ਚਿੱਟੇ, ਮੱਥੇ ਪਟਾ, ਕੋਈ ਢਿੱਡ ਤੇ ਡੱਬ ਨਹੀਂ, ਗਰਦਨ ਦੇ ਕੰਨਾਂ ਦੀ ਸੁਨੱਖੀ ਹੈ, ਜਾਨਵਰ ਸਾਰੇ ਕੰਨਾਂ ਦੇ ਸੁਨੱਖੇ ਆ। ਤੇ ਇਹ ਆ ਗਈ ਜੀ ਮਗਰਲੇ ਦੋ ਪੈਰ ਚਿੱਟੇ ਤੇ ਮੂਹਰਲਾ ਇੱਕ ਪੈਰ ਚਿੱਟਾ, ਮੱਥੇ ਪਟਾ। ਕੰਨ ਦੇਖੋ ਇਹਦਾ ਵੀ ਕਿੰਨਾ ਸੁਨੱਖਾ, ਅੱਧੀ ਅੱਧੀ ਕੁੰਡੀ ਮੋੜੀ ਪਈ ਹੈ ਨਾਲ, ਬਹੁਤ ਨੇੜਿਓਂ ਕੰਨ ਮੁੜਦਾ।
ਤੇ ਉਸ ਤੋਂ ਬਾਅਦ ਆ ਰਹੀ ਹੈ ਦੋਸਤੋ ਮਾਰਵਾੜੀ ਘੋੜੀ। ਪਹਿਲਾਂ ਮਾਫੀ ਚਾਹਾਂਗੇ ਦੋਸਤੋ, ਇਹ ਪੂਰੀ ਪ੍ਰੋਫੈਸ਼ਨਲ ਵੀਡੀਓ ਹੀ ਨਹੀਂ ਬਣੀ, ਕਿਉਂ ਜਿੰਨੀ ਡਿਟੇਲ ਮੈਨੂੰ ਪਤਾ ਸੀ ਮੈਂ ਤੁਹਾਨੂੰ ਨਾਲ ਦੇ ਨਾਲ ਹੀ ਦੱਸੀ ਜਾਂਦਾ ਹੈ ਨਾ। ਅਤੇ ਬਾਕੀ ਕੋਈ ਨਾ ਆਪਾਂ ਅੱਡ ਅੱਡ ਪਾਵਾਂਗੇ। ਬਾਕੀ ਤੁਸੀਂ ਆ ਜਾਓ, ਤੁਹਾਨੂੰ ਸਾਰੀ ਡਿਟੇਲ ਮਿਲੇ। ਮੱਥੇ ਪਟੇ ਦੀ ਘੋੜੀ ਹੈ ਜੀ। ਰੰਗ ਰੁੰਗ ਬਹੁਤ ਜ਼ਿਆਦਾ ਪੱਕਾ, ਹਾਈਟ ਵੀ ਸੋਹਣੀ ਆ, 61 ਇੰਚ ਦੇ ਲਵੇ ਇਹਦੀ ਹਾਈਟ ਆ। ਤੁਸੀਂ ਆਪ ਹੀ ਦੇਖ ਸਕਦੇ ਹੋ, ਸਿਰਫ ਮੱਥੇ ਬਲੇਜ ਆ। ਅਤੇ ਗਰਦਨ ਗੁਰਦਨ ਚੰਗੀ ਆ, ਤੋਰੇ ਤੂਰੇ ਦੀ ਵੀ ਚੰਗੀ ਆ। ਸਾਰੀਆਂ ਘੋੜੀਆਂ ਸਵਾਰੀ ਦੀਆਂ ਪਾਸ ਆ, ਜਿੰਨੀਆਂ ਘੋੜੀਆਂ ਆ ਤਕਰੀਬਨ ਸਾਰੀਆਂ ਹੀ ਸਵਾਰੀ ਦੀਆਂ ਪਾਸ ਆ। ਉਸ ਤੋਂ ਬਾਅਦ ਆ ਗਈ ਆ ਚੰਬੀ ਬਸ਼ੀਰੀ ਹੈ ਦੋਸਤੋ, ਨੀਲੇ ਚੰਬਿਆਂ 'ਚ ਪੈਂਦੀ ਆ। ਰੰਗ ਬਹੁਤ ਸੋਹਣਾ ਇਹਦਾ, 100% ਨੁਕਰੇ ਬੱਚੇ ਦੇਣ ਵਾਲੀ। ਕੰਨ ਕੁੰਨ ਦੇਖੋ ਕਿੰਨਾ ਜ਼ਿਆਦਾ ਚੰਗਾ ਲੱਗਿਆ ਹੋਇਆ ਇਹਦੇ। ਬਾਕੀ ਸਾਰੀਆਂ ਲੱਤਾਂ ਚਿੱਟੀਆਂ, ਢਿੱਡ ਸਾਰਾ ਚਿੱਟਾ, ਉੱਪਰ ਵੀ ਜਿੰਨੇ ਵਾਲ ਪਿੰਡੇ ਸਾਰੇ ਚਿੱਟੇ ਹੀ ਆ। ਪਿੱਠ ਪੁੜਾ ਕਨਫਰਮੇਸ਼ਨ, ਗਰਦਨ ਗੁਰਦਨ ਦੇ ਕੰਨਾਂ ਦੀ ਪੂਰੀ ਸੁਨੱਖੀ ਹੈ ਚਾਰੇ ਪਾਸੇ। ਖੜਨਾ ਖੁੜਨਾ ਵੀ ਆਉਂਦਾ ਬੱਚੀ ਨੂੰ। ਦੇਖੋ ਖੜੀ ਹੈ। ਇੱਕ ਵਾਰ ਤੁਹਾਨੂੰ ਪੁਰਾਣੇ ਜਾਨਵਰਾਂ ਤੋਂ ਵੀ ਵਿੱਚ ਹੀ ਲੱਗਿਆ ਤਾਂ ਟਾਈਮ ਨਜ਼ਰ ਮਰਾਵਾਂਗੇ।
ਠੰਡਾ।
ਦੇਖੋ ਬਾਬੇ ਦੀ ਕਿਰਪਾ ਨਾਲ, ਧੰਨ ਧੰਨ ਬਾਬਾ ਜੀਤਾ ਸਿੰਘ ਦੀ ਕਿਰਪਾ ਨਾਲ ਰੰਗ ਭਾਗ ਲੱਗੇ ਪਏ ਆ, ਸਾਰੇ ਤਰ੍ਹਾਂ ਦੇ ਜਾਨਵਰ ਫਾਰਮ 'ਤੇ ਫਿਰਦੇ ਆ। ਤੁਸੀਂ ਇੱਕ ਵਾਰ ਟਾਈਮ ਕੱਢ ਕੇ ਆਇਓ, ਤੁਹਾਡਾ ਗੇੜਾ ਵਿਅਰਥ ਨਹੀਂ ਜਾਂਦਾ, ਕੋਈ ਨਾ ਕੋਈ ਤਾਂ ਜਾਨਵਰ ਮਿਲ ਹੀ ਜਾਊ ਤੁਹਾਨੂੰ। ਅਤੇ ਹੁਣ ਚਲੋ ਆਪਾਂ ਦੂਜੀ ਗੱਡੀ ਵਾਲਾ ਵੀ ਲਾ ਲਈਏ ਮਾਲ। ਅਤੇ ਆਹ ਦੇਖੋ ਘੋੜੀ ਗੱਭਣ ਆ ਦੋਸਤੋ, ਇਹ ਕਮੈਤ ਘੋੜੀ ਆ ਜਿਹੜੀ ਆ ਗੱਭਣ ਆ। ਭਾਰੀ ਭੂਰੀ ਬਹੁਤ ਚੰਗੀ ਆ, ਖੜਨੇ ਖੁੜਨੇ ਗਰਦਨ ਦੀ ਬਹੁਤ ਜ਼ਿਆਦਾ ਚੰਗੇ ਆ, ਤੁਸੀਂ ਆਪ ਹੀ ਦੇਖ ਲੈਣਾ। ਲਾਉਂਦੇ ਆ ਇਹਨੂੰ। ਮੂਹਰੇ ਹਿੱਕ ਹੁੱਕ ਦੇਖੋ, ਇੱਕ ਮੂਹਰੇ ਹੁਣ ਇਹਨੇ ਬੱਚੇ ਵੀ ਦੇਣੇ ਆ, ਤਾਂ ਜਿਹੜੀ ਬੱਚਿਆਂ ਦੀ ਹਿੱਕ ਹੁੱਕ ਆ, ਮਾਂ ਪਿਓ ਦਾ ਹੈ ਨਾ ਵਧੀਆ ਬਣਤਰਾਂ ਹੋਣ ਤਾਂ ਬੱਚੇ ਨੇ ਤਾਂ ਆਉਣਾ ਹੀ ਆਉਣਾ। ਚੰਗੇ ਘੋੜੇ ਤੋਂ ਗੱਭਣ ਦੱਸੀ ਆ, ਅਤੇ ਬਾਕੀ ਗੱਭਣ ਤੁਸੀਂ ਆਪਦੀ ਚੈੱਕ ਜਿਹੜੇ ਮਰਜ਼ੀ ਡਾਕਟਰ ਤੋਂ ਕਰਵਾ ਕੇ ਲਿਜਾ ਸਕਦੇ ਆ, ਕੋਈ ਉਹ 'ਚ ਉਨੀ ਇੱਕੀ ਵਾਲੀ ਗੱਲ ਨਹੀਂ। ਜਿਹੜਾ ਮਰਜ਼ੀ ਡਾਕਟਰ ਲਿਆਓ, ਜਿਹੜੀ ਗੱਭਣ ਹੋਊ ਆਪਦੀ ਗੱਭਣ ਚੈੱਕ ਕਰਵਾ ਕੇ ਲੈ ਕੇ ਆਓ। ਬਾਕੀ ਅੱਜ ਆਪਣੇ ਵੀ ਡਾਕਟਰ ਸਾਹਿਬ ਨੇ ਆ ਜਾਣਾ ਜੀ 11-12 ਵਜੇ, ਆਪਾਂ ਵੀ ਦੁਬਾਰਾ ਇੱਕ ਵਾਰ ਕਨਫਰਮ ਕਰਾ ਦੇਣੀ ਆ ਕਿੰਨੇ ਕਿੰਨੇ ਟਾਈਮ ਦੀਆਂ। ਹੋਇਆ ਤਾਂ ਬਲੌਗ ਸ਼ੂਟ ਕਰਾਂਗੇ ਉਦੋਂ ਆਪਾਂ।
ਤੇ ਆਹ ਵਛੇਰੀ ਦੇਖੋ ਇੱਕ, ਇਹ ਵੀ ਪੌਣੀ ਨੁਕਰੀ ਆ, ਨੁਕਰੀ ਬਣਦੀ ਬਣਦੀ ਰਹਿ ਗਈ ਵਿਚਾਰੀ, ਜੋ ਦਾਤੇ ਦੇ ਰੰਗ ਜਿੱਥੇ ਰੱਖਣਾ ਰਹਿਣਾ ਪੈਂਦਾ ਹੈ ਨਾ। ਸੋ ਉਸ ਤੋਂ ਬਾਅਦ ਇਹ ਆ ਗਈ ਲਾਲ ਚੰਬੀ ਘੋੜੀ। ਵਛੇਰੀ ਤਾਂ ਲਹਿ ਗਈ ਤੇ ਇਹ ਕਹਿੰਦੀ ਮੈਂ ਹਜੇ ਉਤਰਨਾ ਨਹੀਂ, ਲਾਹੁੰਦੇ ਆ ਇਹਨੂੰ ਵੀ ਥੱਲੇ। ਬਹੁਤ ਚੰਗੀ ਖੜਨੀ ਖੁੜਨੀ ਦੀ ਘੋੜੀ ਆ। ਸੋ ਮੂਹਰੇ ਜਿਹੜਾ ਬੱਚਾ ਵੀ ਦਊ, ਖੜਨੀ ਖੁੜਨੀ ਦਾ ਚੰਗਾ ਹੀ ਦਊ। ਲਓ ਜੀ, ਉਤਰਿਆ ਜੀ। ਤੇ ਉਸ ਤੋਂ ਬਾਅਦ ਡੱਬੀ ਘੋੜੀ ਆਊ ਹੁਣ। ਲਓ ਜੀ, ਆ ਗਈ ਡੱਬੀ ਘੋੜੀ ਵੀ। ਦੇਖੋ ਕਿੰਨੀ ਸੋਹਣੀ ਤੁਰਦੀ ਤੁਰਦੀ ਬਹੁਤ ਦੋਸਤੋ, ਜਿਹੜਾ ਅਵਲੱਖ ਵੀਰ ਕੋਈ ਅਵਲੱਖ ਦਾ ਚਾਹਵਾਨ ਹੋਇਆ ਤਾਂ ਉਹ ਆਹ ਘੋੜੀ ਦੇਖ ਸਕਦਾ ਜੀ। ਬਹੁਤ ਚੰਗੀ ਘੋੜੀ ਆ। ਬਣਤਰਾਂ ਬੁਣਤਰਾਂ ਦੀ, ਪਿੱਠ ਪੁੜੇ ਦੀ ਸੰਭੀ ਵੀ ਚੰਗੀ ਹੋਈ। ਤੇ ਇੱਕ ਆਹ ਆ ਗਈ ਲਾਸਟ ਤੇ ਨੀਲੀ ਚੰਬੀ ਘੋੜੀ। ਇਹ ਹੈਗੀ 61 62 ਇੰਚ ਦੀ, ਇਹ ਵੀ ਘੋੜੀ ਖਾਲੀ ਆ ਨੀਲੀ ਚੰਬੀ ਜਿਹੜੀ ਗਈ ਅੰਦਰ। ਕੱਦ ਬਾਡੀ ਬਹੁਤ ਆ ਜੀ, ਪਿੱਠ ਪੁੜਾ ਐਨ ਤੁੰਨੀ ਪਈ ਆ। ਸੋ ਦੋਸਤੋ, ਜਾਨਵਰ ਸਾਰੇ ਦਿਖਾਤੇ ਮੋਟੇ ਮੋਟੇ ਤੁਹਾਨੂੰ। ਜੇ ਕਿਸੇ ਦੀ ਡਿਟੇਲ ਚਾਹੀਦੀ ਹੋਈ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ, ਸਕਰੀਨਸ਼ਾਟ ਖਿੱਚੋ ਤੇ ਪਾ ਦਿਓ। ਨੰਬਰ ਚੱਲ ਪਿਆ ਉੱਪਰ 62391 54544, 98555 99017। ਮਿਲਦੇ ਹਾਂ ਜਲਦ ਨਵੇਂ ਬਲੌਗ ਨਾਲ, ਧੰਨਵਾਦ।